ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਗਾਇਜ਼, ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਹੋਰ ਠੀਕ ਹੋ ਜੀ ਤੁਸੀਂ? ਤੇ ਬੱਚੇ ਤੁਹਾਨੂੰ ਪਤਾ ਹੈ ਜੀ ਦੀਵਾਲੀ ਤੇ ਘਰ ਹੈ ਨਹੀਂ ਸੀਗੇ, ਤੇ ਅਸੀਂ ਤਾਂ ਫਿਰ ਅੱਜ ਮਾਵਾਂ ਧੀਆਂ ਪਟਾਸ ਨਾਲ ਹੀ ਕੰਮ ਚਲਾਈ ਜਾਂਦੀਆਂ, ਕਿਉਂਕਿ ਸਾਨੂੰ ਨਾ ਇਕੱਠਿਆਂ ਨੇ ਐਤਕੀ ਦੀਵਾਲੀ ਨਹੀਂ ਮਨਾਈ ਤੇ ਪਟਾਕੇ ਵੀ ਇਕੱਠਿਆਂ ਨੇ ਅਸੀਂ ਵਜਾਉਣੇ ਸੀਗੇ। ਤੇ ਕਹਿੰਦੀ ਮੰਮੀ ਵੀ ਪਟਾਕੇ ਵਜਾ ਲਈਏ। ਮੈਂ ਕਿਹਾ ਚਲੋ ਜੀ, ਤੇ ਪਟਾਸ ਨਾਲ ਲੱਗੇ ਪਏ ਅਸੀਂ ਪਟਾਕੇ ਵਜਾਉਣ ਵਾਸਤੇ। ਤੇ ਗਾਇਜ਼, ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਕਿਵੇਂ ਲੱਗਦੀ ਹੈ ਗਾਇਜ਼ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਦਬਕੇ
ਤੇ ਕਿਹਨੂੰ ਕਿਹਨੂੰ ਪਟਾਕੇ ਤੋਂ ਡਰ ਲੱਗਦਾ, ਇਹਨਾਂ ਜ਼ਰੂਰ ਦੱਸਿਓ।
ਹਾਂਜੀ, ਬੇਟੀ ਪੁੱਛਦੀ ਆ ਕਿਹਨੂੰ ਕਿਹਨੂੰ ਪਟਾਕਿਆਂ ਤੋਂ ਡਰ ਲੱਗਦਾ ਹੈ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹਨਾਂ ਤਾਂ ਤੁਸੀਂ ਦੱਸ ਹੀ ਸਕਦੇ ਹੋ ਗਾਇਜ਼, ਬਾਕੀ ਤੁਹਾਡੀ ਨਾ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਤੇ ਇਧਰ ਦੇਖੋ,
ਕੱਢਦੇ ਫੂਕਾਂ।
ਫੂਕਾਂ ਕੱਢਦੀਆਂ ਦੇਖੋ, ਡਰ ਨਹੀਂ ਲੱਗ ਰਿਹਾ?
ਨਾ, ਹੁਣ ਤਾਂ ਨੀ ਲੱਗਦਾ, ਪਹਿਲਾਂ ਲੱਗ ਜਾਂਦਾ ਸੀ ਨਾ।
ਪਹਿਲਾਂ ਲੱਗਦਾ ਸੀਗਾ। ਇਹ ਕਿਹਨੇ ਸਿਖਾਈ ਹੈ ਪਟਾਸ ਚਲਾਉਣੀ?
ਮੰਮੀ ਨੇ।
ਮੰਮੀ ਨੇ। ਇਹਨਾਂ ਬਹੁਤ ਡਰ ਲੱਗ ਰਿਹਾ ਸੀ, ਕਹਿੰਦੀ ਮੰਮੀ ਮੈਨੂੰ ਬਾਹਲਾ ਡਰ ਲੱਗਦਾ, ਬਾਹਲਾ ਡਰ ਲੱਗਦਾ। ਫਿਰ ਮੈਂ ਜਿਵੇਂ ਐਵੇਂ ਆਪਾਂ ਵੀ ਕੋਈ ਚੀਜ਼ ਸਿਖਾਉਂਦੇ ਹਾਂ ਬੱਚੇ ਨੂੰ, ਟ੍ਰੇਨਡ ਨਹੀਂ ਕਰਦੇ ਕੋਈ ਵੀ ਹਥਿਆਰ ਚਲਾਉਣਾ ਹੈ ਨਾ, ਤੇ ਉਸ ਤਰੀਕੇ ਫਿਰ ਮੈਂ ਇਸ ਨੂੰ ਆਪਦੇ ਹੱਥਾਂ ਨਾਲ, ਮੈਂ ਕਿਹਾ ਹੁਣ ਕਰੜੀ ਨਹੀਂ ਥੋੜ੍ਹੀ ਜਿਹੀ ਵੀ ਇੱਕੇ ਦਮ ਹੀ ਹੈ ਨਾ, ਆਪਦੀ ਜਿਹੜੀ ਡੰਡੀ ਹੈ ਉਹਨੂੰ ਖਿੱਚ ਕੇ ਆਪਾਂ ਕਰਨਾ ਹੁੰਦਾ ਹੈਗਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਜ਼ੋਰਦਾਰ ਪਟਾਕਾ ਵੱਜਦਾ। ਵਿੱਚ ਕੀ ਸੀਗਾ? ਬਰੂਦ ਸੀਗਾ। ਇਸ ਤਰੀਕੇ ਅੱਗ ਜਿਹੀ ਲੱਗਦੀ, ਥੋੜ੍ਹਾ ਸਾਫ਼ ਕਰ ਲੈ ਇੱਧਰਲੀ ਸਾਈਡੋਂ ਨਾ, ਫੂਕ ਮਾਰ ਦੇ ਵਿੱਚ ਹੈ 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 ਇੱਧਰਲੀ ਸਾਈਡ, ਹਾਂ ਐਵੇਂ। ਤੇ ਹੁਣ ਇਹ ਕਹਿੰਦੀ ਮੰਮੀ ਮੈਨੂੰ ਡਰ ਨਹੀਂ ਲੱਗਦਾ।
ਬਰੂਦ ਹੋਰ ਦਿਖਾਈਏ।
ਬਰੂਦ ਦਿਖਾਇਓ ਕਿੰਨਾ, ਕਿੱਥੇ ਰੱਖਿਆ
ਡੈਡੀ ਨੇ ਲੁਕਾ ਕੇ ਰੱਖਿਆ ਸੀਗਾ। ਲੁਕੋ ਤਾਂ ਨਾ ਪਤਾ ਲੱਗ ਗਿਆ ਸੀ ਡੈਡੀ ਨੂੰ, ਪ੍ਰੀਤ ਨੂੰ ਪਤਾ ਲੱਗ ਗਿਆ।
ਬਰੂਦ? ਲੁਕੋਇਆ ਜੀ ਉਹ ਉੱਥੇ। ਬਰੂਦ ਵੇਖਦੇ ਆ ਕਿੱਥੇ ਲੁਕੋਇਆ
ਲੱਭ ਗਿਆ।
ਹੈ। ਆਹ ਦੇਖੋ ਜੀ ਬਰੂਦ ਕਿੰਨਾ ਕਿੰਨਾ ਦਿਖਾਈ।
ਆ ਰਿਹਾ। ਦੋ ਆ ਚਿੱਟਾ ਜਿਹਾ ਕੀ ਹੈਗਾ?
ਇਹ ਤਾਂ ਪੁੱਤ ਹਜੇ ਫਿਰ ਮਿਲਾਇਆ ਨਹੀਂ, ਮਿਕਸ ਨਹੀਂ ਕੀਤਾ ਗਾਇਸ। ਦੇਖੋ ਦੋ ਪੰਨਿਆਂ 'ਚ ਹੈਗਾ, ਇੱਕ ਚਿੱਟਾ ਜਿਹਾ ਤੇ ਇੱਕ ਪੀਲਾ ਪੀਲਾ, ਦਿਖਾ ਦਿਓ ਕੱਢ ਕੇ।
ਆ ਦੇਖੋ।
ਆਹ ਦੇਖੋ, ਤੇ ਨਾ ਅਜੇ ਮਿਕਸ ਨਹੀਂ ਕੀਤਾ, ਕਿਉਂਕਿ ਮਿਕਸ ਕਰਨਾ ਪੈਂਦਾ ਨਾ, ਦੋ ਤਰ੍ਹਾਂ ਦਾ ਹੁੰਦਾ ਹੈਗਾ, ਤਾਂ ਫਿਰ ਬਰੂਦ ਇਹ ਤਿਆਰ ਹੁੰਦਾ। ਜੇ ਤਿਆਰ ਨਹੀਂਗਾ, ਉਸੇ ਬਰੂਦ ਨਾਲ ਕੰਮ ਚਲਾ ਲਾ ਆਪਣੇ। ਤੇ
ਥੋੜਾ ਰਹਿ ਗਿਆ ਤਾਂ ਦੋ ਹੀ ਪਟਾਸੇ ਵੱਜਣੀਆਂ ਲੱਗਦਾ ਤੁਹਾਨੂੰ।
ਹੈਂ ਲੈ ਫਿਰ ਮੈਨੂੰ ਵਜਾ ਲੈਣ ਦੇ, ਮੈਨੂੰ ਵਜਾ ਲੈਣ ਦੇ ਇੱਕ ਅੱਧੀ।
ਦੋ ਹੀ ਪਟਾਸੇ ਆ ਦੋ ਵੱਜਣੀਆਂ, ਫਿਰ ਇੱਕ ਤਾਂ ਵਜਾ ਲੈਣ ਦੇ।
ਦੇਖੋ ਦੇਖਦੇ ਆ ਵੀ ਇੱਕ ਪਟਾਸ ਕਹਿੰਦੀ ਮੰਮੀ ਮੈਨੂੰ ਹੋਰ ਵਜਾ ਲੈਣ ਦੇ। ਆਪਾਂ ਉਹ ਆਹ ਅੱਜ ਆ ਜਾਂਦੇ ਤੇ ਡੈਡੀ ਤੇ ਆਪਾਂ ਬਰੂਦ ਹੈ ਨਾ ਜਿਹੜਾ ਨੂੰ ਹੋਰ ਮਿਕਸ ਕਰਵਾ ਲਾਂਗੇ, ਤੇ ਆਪਾਂ ਸ਼ਾਮ ਨੂੰ ਵਜਾ ਲਾਂਗੇ ਪਟਾਕੇ ਪਟੂਕੇ, ਕੋਈ ਗੱਲ ਨਹੀਂ। ਤੇ
ਅੱਜ ਪਟਾਕੇ ਚੱਲਣਗੇ ਆਪਣੇ ਘਰੇ।
ਨਹੀਂ, ਮੈਂ ਤੁਹਾਡਾ ਕਰਕੇ ਕਹਿਣੀ ਆ, ਕਿਉਂਕਿ ਤੁਸੀਂ ਹੈ ਨਹੀਂ ਸੀਗੇ ਪੁੱਤ ਦੀਵਾਲੀ ਤੇ। ਸਾਡੀ ਦੀਵਾਲੀ ਨਾ ਐਤਕੀ ਗਾਇਸ ਸੁੰਨਸਾਨ ਜੀ ਟੱਪੀ ਆ, ਸੁੰਨਸਾਨ ਜੀ। ਬਾਅਦ ਚ ਨਹੀਂ ਸਾਨੂੰ ਜਾਂਦੇ ਛੱਡ ਕੇ, ਹੁਣ ਨਹੀਂ ਜਾਂਦੇ ਸਾਨੂੰ ਛੱਡ ਕੇ ਦੀਵਾਲੀ ਦੁਬਲੀ ਤੇ, ਨਾਲ ਮਨਾਉਂਗੇ?
ਹਾਂ। ਨਾ ਨਾ, ਹੋਰ।
ਚਲੋ ਠੀਕ ਹੈ।
ਉਹ ਤੇਰੀ ਦੀ, ਹੁਣ ਕਰਨ ਲੱਗਿਆ ਟੀ ਟੀ ਕੰਨ ਇੱਧਰਲਾ।
ਮੇਰੇ ਵੀ ਕਮਲੀ ਨੇ ਮੇਰੇ ਵੀ ਕੰਨ ਕੋਲੇ ਵਜਾਤਾ।
ਪੜਦਾ ਗਿਆ ਕਰਨਾ ਲੱਗਦਾ।
ਬਾਪ ਰੇ,
ਕਈ ਤਾਂ ਬੜਾ ਦਿੰਦੇ ਨਾ।
ਡਰ ਤਾਂ ਆਪੇ ਲੱਗਦਾ ਹੁਣ, ਕੰਨ ਤਾਂ ਅਗਲੇ ਦਾ ਪਾੜ ਦੇ ਮੈਂ ਭਾਵੇਂ ਅਗਲੇ ਦਾ ਤੁੱਲੇ ਫੜ। ਮੈਂ ਬਰੂਦ ਪਾ ਕੇ ਲਿਆ ਕੇ ਦੇ, ਮੈਂ ਫਿਰ ਮੈਂ ਵੇਖਦੀ ਆ ਚਲਾ।
ਥੋੜਾ ਬਰੂਦ ਨੂੰ ਪਟਕ ਪਟਕ ਹੋ ਗਈ।
ਕਿਉਂ ਹੁਣ ਟਿਕੜੀਆਂ ਵਾਲਾ ਰਹਿ ਗਿਆ? ਨਾ ਬਈ, ਸਾਰਾ ਪਾ ਲਈ।
ਤੱਤੀ ਹੋ ਗਈ ਆ।
ਤੱਤੀ ਤਾਂ ਫਿਰ ਅੱਗ ਲੱਗਦੀ ਹੈ ਪੁੱਤ ਵਿੱਚ। ਸ਼ਾਬਾਸ਼ ਸ਼ਾਬਾਸ਼, ਦਿਖਾਇਓ ਨਾ, ਇਹ ਤਾਂ ਪਟਾਕਾ ਤੇ ਚੱਲ ਜੂਗਾ ਤਾਂ ਸਾਰਾ ਪਾ ਕੇ ਉਹ ਕਰ ਦੇ ਤੇ ਮੈਂ ਫਿਰ ਕਰ ਦਿੰਨੀ ਆ, ਪਟਾਕਾ ਵਜਾ ਦਿੰਨੀ ਆ ਆਪਾਂ ਵੀ।
ਆ ਦੇਖੋ ਇੰਨਾ ਕੀ ਹੈ ਬਰੂਦ ਹੈ ਨਹੀਂ, ਥੋੜਾ ਹੀ ਆ।
ਦੇਖੋ ਉਹਨੂੰ ਲਾ ਰੱਖੀ ਹੈ, ਮੈਂ ਕਿਹਾ ਤੁਸੀਂ ਉਹ ਕਰੋ ਤੇ ਫਿਰ ਮੈਂ ਪਟਾਸ ਨਾ ਇੱਕ ਲਾਸਟ ਪਟਾਕਾ ਛੱਡਿਆ ਮੇਰੇ ਵਾਸਤੇ। ਹਾਂ, ਇੰਨਾ ਦੱਸਦਾ ਮੈਂ,
ਲਓ ਲਓ, ਆ ਜਾਓ।
ਐਂ ਥੋੜੀ ਕਰਦੇ ਹੁੰਦੇ ਆ ਕੋਈ। ਲਿਆ ਫੜਾ, ਆ ਵੀ ਹੱਥ 'ਚ ਫੜੀ ਖੜੀ ਕਿਧਰੇ ਚਲਾਈ ਨਾ ਦੇਵੇ ਕਮਲੋ। ਲੈ ਫੜੋ। ਹਾਂ ਬਸ ਇੱਥੋਂ ਠੀਕ ਹੈ। ਤੇ ਹੁਣ ਮੈਨੂੰ ਡਰ ਲੱਗ ਰਿਹਾ ਕਿਉਂਕਿ ਕੰਨ ਪਹਿਲਾਂ ਹੀ ਟੀ ਟੀ ਕਰਨ ਲਾਤੇ ਨੇ, ਤਾਂ ਕਰਕੇ।
ਆ ਤਾਂ ਹੈ ਕਰਦਾ ਜਿਵੇਂ ਛੁਰਲੀ ਵੱਜਦੀ ਹੁੰਦੀ ਹੈ।
ਮੇਰੇ ਵਾਰੀ ਤਾਂ ਥੋੜਾ ਚੱਲਿਆ ਜੀ, ਐਂ ਕਰਤਾ ਜਿਵੇਂ ਜਿਵੇਂ ਸੁਰਲੀ ਜਿਹੀ ਨਹੀਂ ਚੱਲਦੀ ਹੁੰਦੀ ਇਸ ਤਰੀਕੇ। ਤੇ ਗਾਈਜ਼ ਮਾਲਕ ਸਭ ਤੇ ਖੁਸ਼ੀਆਂ ਭਰੇ ਦਿਨ ਲਿਆਵੇ। ਤੇ ਕਿਵੇਂ ਰਹੀ ਜੀ ਦੀਵਾਲੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਐਤਕੀ ਮੇਰੇ ਬੱਚੇ ਹੈ ਨਹੀਂ ਸੀਗੇ ਤੇ ਨਾ ਵੀ ਅਸੀਂ, ਤੁਹਾਨੂੰ ਪਤਾ ਹੈ ਵੀ ਦੀਵਾਲੀ ਕਿਸ ਤਰੀਕੇ ਦੀ ਮਨਾਈ ਹੋਣੀ ਹੈ, ਠੀਕ ਹੈ। ਤੇ ਬੱਚਿਆਂ ਨਾਲ ਹੀ ਰੌਣਕਾਂ ਹੁੰਦੀਆਂ ਗਾਈਜ਼।
ਉਹ ਲੜੀ ਜਾਣਗੇ।
ਤੇ ਉਹ ਇਹ ਦੋਨੇ ਭੈਣ ਭਰਾ ਲੜੀ ਜਾਣਗੇ, ਮੈਂ ਵੀ ਇਹਨਾਂ ਨਾਲ ਲੜਦੀ ਰਹਿੰਦੀ ਵੀ ਤੁਸੀਂ ਲੜਿਆ ਨਾ ਕਰੋ, ਲੜਿਆ ਨਾ ਕਰੋ, ਕਿਉਂਕਿ ਜਦੋਂ ਕੁੜੀਆਂ ਵਿਆਹੀਆਂ ਜਾਂਦੀਆਂ ਤੇ ਬਾਅਦ 'ਚ ਫਿਰ ਭਰਾ ਕਹਿੰਦੇ ਹਾਏ ਭੈਣ ਸਾਡੀ ਆਉਂਦੀ ਨਹੀਂ, ਰੱਖੜੀ ਬੰਨ੍ਹਣ ਨਹੀਂ ਆਉਂਦੀ, ਕੋਈ ਹੋਰ ਤਿੱਥ ਤਿਉਹਾਰ 'ਤੇ ਨਹੀਂ ਆਉਂਦੀ, ਫਿਰ ਇਸ ਤਰੀਕੇ ਡਰਾਮੇ ਚੱਲ ਜਾਂਦੇ ਆ। ਪਤਾ ਤੁਹਾਨੂੰ? ਸਾਨੂੰ ਪਤਾ ਹੈ ਪੁੱਤ, ਸਾਨੂੰ ਪੁੱਛ ਕੇ ਵੇਖਿਆ ਕਰੋ। ਤੇ ਜਿਹੜੇ ਆਪਣੇ ਬਲੌਗ ਹੈ ਕਿਵੇਂ ਲੱਗਦੇ ਆ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬੇਟੀ ਪੁੱਛ ਰਹੀ ਸੀ ਡਰ ਕਿਹਨੂੰ ਕਿਹਨੂੰ ਲੱਗਦਾ ਜੀ ਪਟਾਕਿਆਂ ਤੋਂ, ਉਹ ਵੀ ਲਿਖ ਕੇ ਸਾਨੂੰ ਕਮੈਂਟ ਰਾਹੀਂ ਜ਼ਰੂਰ ਦੱਸਿਓ।
ਦੱਸੋ ਜ਼ਰੂਰ।
ਤੇ ਜਿਹੜਾ ਅੱਜ ਦਾ ਬਲੌਗ ਹੈ ਉਹ ਆਪਾਂ ਇੱਥੇ ਹੀ ਕਰਨ ਲੱਗੇ ਹਾਂ ਸਮਾਪਤ। ਮਿਲਦੇ ਆ ਅਗਲੇ ਬਲੌਗ 'ਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।
ਸਤਿ ਸ਼੍ਰੀ ਅਕਾਲ, ਬਾਏ।